ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਇੱਕ ਹੋਰ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਤੁਸੀਂ ਦੇਖ ਰਹੇ ਹੋ ਆਪਾਂ ਜਿਹੜਾ ਡਿਜ਼ਾਈਨ ਜਿਹੜਾ ਫਰੰਟ ਦੇ ਵਿੱਚ ਬਣਵਾ ਬਣਿਆ ਹੈ, ਇਹਦੀ ਆਪਾਂ ਤੁਹਾਨੂੰ ਵੀਡੀਓ ਦਿਖਾਉਣੀ ਹੈ ਕਿਵੇਂ ਇਹ ਬਣਦਾ ਹੈ, ਕੀ ਤਰੀਕੇ ਨਾਲ ਤੇ ਕਿੱਥੋਂ ਕੌਣ ਬਣਾਊਗਾ, ਕਿਹੜਾ ਪੱਥਰ ਹੈ ਇਹ। ਤਾਂ ਦੋਸਤੋ, ਇਹ ਜਿਹੜੇ ਤੁਸੀਂ ਜੰਗਲਿਆਂ ਦੇ ਉੱਤੇ ਜਿਹੜੀਆਂ ਹੈਗੀਆਂ ਬਰਸਾਤੀਆਂ ਵੀ ਬਣਾ ਸਕਦੇ ਹੋ। ਇਹ ਚੀਜ਼ਾਂ ਜਿਹੜੀਆਂ ਹੈਗੀਆਂ ਹੱਥ ਨਾਲ ਹੈਂਡ ਹੱਥ ਨਾਲ ਕੰਮ ਹੁੰਦਾ ਜਿਹੜਾ ਸਾਰਾ ਹੱਥ ਹੀ ਪੱਥਰ ਦੇ ਵਿੱਚ ਖੁਦਾਈ ਹੁੰਦੀ ਹੈ। ਤੇ ਇਹ ਡਿਜ਼ਾਈਨ ਤੁਸੀਂ ਤੁਹਾਡੇ ਸਾਹਮਣੇ ਹੈ, ਬਹੁਤ ਸ਼ਾਨਦਾਰ ਹੈ। ਜਿਹੜੀਆਂ ਆਪਣੇ ਜਾਲੀਆਂ ਵੀ ਹੈ ਉਹ ਵੀ ਤਾਂ ਆਪਾਂ ਇਸ ਪੱਥਰ ਤੋਂ ਹੀ ਬਣਾ ਸਕਦੇ ਹਾਂ, ਪੱਥਰ ਦੀਆਂ ਬਣਾ ਦਿੰਦੇ ਆ ਬਾਈ ਹੋਰੀ। ਇਹਨਾਂ ਦਾ ਤੁਹਾਨੂੰ ਕੰਟੈਕਟ ਨੰਬਰ ਤੇ ਇਹਨਾਂ ਨਾਲ ਗੱਲ ਵੀ ਕਰਾਂਗੇ ਆਪਾਂ। ਇਹ ਜਿਹੜਾ ਗ੍ਰਾਈਂਡਰ ਨਾਲ ਵਧੀਆ ਤਰੀਕੇ ਨਾਲ ਕਟਿੰਗ ਕਰਕੇ ਤੇ ਇਹ ਜਿਹੜੀ ਛੋਟੀ ਛੋਟੀ ਚੀਜ਼ਾਂ ਪੂਰੀਆਂ ਧਿਆਨ 'ਚ ਰੱਖ ਕੇ ਹੱਥ ਨਾਲ ਵੀ, ਜਿਹੜੀਆਂ ਇਹਨਾਂ ਕੋਲੇ ਛੋਟੇ ਛੋਟੇ ਔਜ਼ਾਰ ਹੈ, ਹੱਥਾਂ ਨਾਲ ਵੀ ਇਹ ਵਧੀਆ ਤਰੀਕੇ ਨਾਲ ਕਟਿੰਗ ਕਰਦੇ ਆ ਇਹਦੀ। ਤੇ ਦੋਸਤੋ, ਅਗਰ ਜੇ ਤੁਸੀਂ ਬਣਾਉਣਾ ਚਾਹੁੰਦੇ ਹੋ ਘਰ ਦੇ ਵਿੱਚ ਫਰੰਟ ਦੇ ਵਿੱਚ ਜਾਂ ਤੁਹਾਡੀ ਕੋਈ ਹੈਗੀ ਹੈ ਇਹੋ ਜਿਹੀ ਚੁਆਇਸ, ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈ ਹੋਰਾਂ ਨਾਲ। ਇਹ ਜਿਹੜਾ ਬਾਈ ਹੈ ਇਹ ਮੇਨ ਇਹਨਾਂ ਦਾ ਹੈਗਾ ਠੇਕੇਦਾਰ ਹੈ ਜਿਹੜਾ, ਤੇ ਇਹ ਅੱਗੇ ਜਿਹੜੇ ਬੰਦੇ ਹੈਲਪ ਰੱਖੇ ਇਹਨਾਂ ਨੂੰ ਡਿਜ਼ਾਈਨ ਇਹ ਹੱਥ ਨਾਲ ਬਣਾ ਕੇ ਦਿੰਦਾ, ਉਸ ਤੋਂ ਬਾਅਦ ਇਹ ਡਿਜ਼ਾਈਨ ਕਰਦੇ ਆ। ਦੋਸਤੋ, ਫਿਟਿੰਗ ਵੀ ਇਹ ਹੱਥ ਨਾਲ ਪਹਿਲਾਂ ਤਿਆਰ ਕਰਦੇ ਆ, ਫਿਰ ਫਿਟਿੰਗ ਵੀ ਖੁਦ ਕਰਕੇ ਦਿੰਦੇ ਆ ਇਹ। ਤੇ ਇਹ ਜਿਹੜਾ ਫਰੰਟ ਦੇ ਵਿੱਚ ਪੱਥਰ ਲੱਗਿਆ ਇਹਨੂੰ ਧੌਲਪੁਰ ਪੱਥਰ ਬੋਲਦੇ ਆ ਦੋਸਤੋ। ਇਹ ਦੋ ਸੌ ਰੁਪਏ ਸਕੁਅਰ ਫੁੱਟ ਪਲੇਨ ਪੱਥਰ ਦੱਸਦੇ ਸੀਗੇ ਬਾਈ ਹੋਰੀ, ਕਹਿੰਦੇ ਪਲੇਨ ਪੱਥਰ ਅਸੀਂ ਦੋ ਸੌ ਰੁਪਏ ਸਕੁਅਰ ਫੁੱਟ ਬਣਾ ਕੇ ਦਿੰਨੇ ਆ। ਤੇ ਉਸ ਤੋਂ ਬਾਅਦ ਜਿਹੜਾ करते हो ये
रेट इसका लमसम प्लेन का तो दो सौ रुपये स्क्वायर फीट होता है पत्थर सहित।
अच्छा अच्छा, उसके बाद में ये डिजाइनिंग वगैरह सब आप हाथ से करते हो ना?
हाँ, सारा काम हाथ से करते
ठीक है, बिल्कुल सारा प्रॉपर बिल्कुल गुणिये गाणिये में करके इसको उसी हिसाब से फिटिंग करना पड़ता है।
हैं। हाँ,
ठीक है भाई साहब, आपका नंबर दे दो, अगर किसी भाई को लगवाना हो तो वो आपसे कांटेक्ट कर सकता है। आपका कांटेक्ट नंबर बताना।
निन्यानवे पचास तैंतीस इकतालीस बारह।
ठीक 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 है, एक बार और बोल दो।
निन्यानवे पचास तैंतीस इकतालीस बारह।
ਠੀਕ ਹੈ ਬਾਈ। ਇਹ ਬਾਈ ਹੋਰੀ ਕਹਿੰਦੇ ਆ ਜੇ ਅਗਰ ਕਿਸੇ ਨੇ ਲਗਵਾਉਣਾ ਹੋਵੇ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਬਾਈ ਹੋਰਾਂ ਨੇ ਪੱਥਰ ਬਹੁਤ ਵਧੀਆ ਲਾਇਆ ਹੈ, ਧੌਲਪੁਰ ਪੱਥਰ ਦੱਸਿਆ ਇਹਨਾਂ ਨੇ। ਤੇ ਇਹ ਕਹਿੰਦੇ ਵੀ ਹਾਥੀ ਵਗੈਰਾ ਜੇ ਕੁਛ ਤੁਸੀਂ ਬਣਾਉਣਾ ਚਾਹੁੰਦੇ ਹੋ ਤਾਂ ਪੱਥਰ ਦੇ ਵਿੱਚ ਅਸੀਂ ਡਿਜ਼ਾਈਨ ਬਣਾ ਦਿਆਂਗੇ, ਹਾਥੀ, ਘੋੜੇ, ਕੁਛ ਵੀ ਜੇ ਮੀਨਾਕਾਰੀ ਕਰਵਾਉਣੀ ਹੈ ਤਾਂ ਅਸੀਂ ਕਰ ਦਾਂਗੇ। ਤੇ ਉੱਤੇ ਵੀ ਜਿਹੜੀਆਂ ਜਾਲੀਆਂ, ਸਾਰੀਆਂ ਜਾਲੀਆਂ ਇਹ ਹੱਥ ਨਾਲ ਬਣਾ ਕੇ ਹੱਥ ਨਾਲ ਹੀ ਲਾਉਂਦੇ ਆ। ਦੋਸਤੋ, ਇਹ ਕੋਈ ਮਸ਼ੀਨ ਦੀ ਕਲਾਕਾਰੀ ਨਹੀਂ, ਹੱਥਾਂ ਨਾਲ ਸਾਰਾ ਕੰਮ ਹੱਥਾਂ ਨਾਲ ਹੀ ਕਰਦੇ ਆ ਬਾਈ ਹੋਰੀ। ਤੇ ਇਹ ਬਾਈ ਜਿਹੜਾ ਹੈਗਾ ਇਹਨਾਂ ਦਾ ਮੇਨ ਠੇਕੇਦਾਰ ਹੈ, ਇਸ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਇਹਨੇ ਆਪ ਦਾ ਨੰਬਰ ਇਹਦੇ ਉੱਤੇ ਵੀਡੀਓ ਦੇ ਵਿੱਚ ਬੋਲਿਆ, ਤੁਸੀਂ ਗੱਲ ਕਰ ਸਕਦੇ ਹੋ। ਜਿਹੜਾ ਇਹ ਪਿੱਲਰਾਂ ਦੇ ਵਿੱਚ ਡਿਜ਼ਾਈਨ ਹੈ ਜਾਂ ਥੱਲੇ ਬਾਰਡਰ ਦਾ ਹੈ, ਇਹ ਵੀ ਅਲੱਗ ਤੋਂ ਸਾਰਾ ਇਹ ਪੱਥਰ ਦੇ ਵਿੱਚ ਹੀ ਬਣਾਉਂਦੇ ਆ ਦੋਸਤੋ। ਤਾਂ ਫਰੰਟ ਨੂੰ ਇਹ ਬਹੁਤ ਸ਼ਾਨਦਾਰ ਬਣਾ ਦਿੰਦੇ ਆ। ਤੁਹਾਡੀ ਜਿਹੋ ਜਿਹੀ ਚੁਆਇਸ ਹੈ, ਤੁਸੀਂ ਅੱਜ ਮਕਾਨ ਦੇ ਵਿੱਚ ਬਣਾਉਣਾ ਚਾਹੁੰਦੇ ਹੋ ਜਾਂ ਕੋਈ ਮੰਦਰ, ਮਸਜਿਦ, ਗੁਰਦੁਆਰਾ ਕਾਸੇ ਦੇ ਵਿੱਚ ਵੀ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਬਾਈ ਨਾਲ ਕੰਟੈਕਟ ਕਰਕੇ ਤੁਸੀਂ ਇਹ ਕਰਵਾ ਸਕਦੇ ਹੋ। ਤਾਂ ਦੋਸਤੋ, ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਵਧੀਆ ਲੱਗਿਆ ਹੋਊਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੀਡੀਓ ਕਿਹੋ ਜਿਹਾ ਲੱਗਿਆ। ਕੋਈ ਵੀਰ ਭਰਾ ਆਪਣੇ ਮਕਾਨ ਦੀ ਵੀਡੀਓ ਬਣਾਉਣਾ ਚਾਹੁੰਦਾ ਤਾਂ ਸਾਡੇ ਨਾਲ ਕਮੈਂਟ ਕਰਕੇ ਕੰਟੈਕਟ ਕਰ ਸਕਦਾ ਹੈ। ਤਾਂ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।